ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੋਟ ਸਦਰ ਖਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ। ਸੋਨੂ ਵੀਰ ਦੇ ਕੋਲ ਆਏ ਆ, ਪਸ਼ੂ ਵਪਾਰ ਦਾ ਵੀਰ ਦਾ ਕੰਮ ਆ। ਤਾਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਐਨੀਮਲ ਆਪਾਂ ਤੁਹਾਨੂੰ ਇਸ ਕਿੱਲੇ ਤੋਂ ਦਿਖਾਉਂਦੇ ਰਹੀਦਾ ਜਦੋਂ ਵੀ ਕੋਈ ਐਨੀਮਲ ਵਿਕਰੀ ਵਾਲਾ ਆਉਂਦਾ ਇਸ ਕਿੱਲੇ ਤੇ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ। ਤਿੰਨੇ ਐਨੀਮਲ ਬਿਲਕੁਲ ਸੱਜਰ ਤਾਜੇ ਸੂਏ ਸੁਭਾਏ ਆ। ਸੋ ਕੋਟ ਈਸੇ ਖਾਂ ਤੋਂ ਦੋਸਤੋ ਇੱਕ ਸੜਕ ਜਾਂਦੀ ਹੈ ਧਰਮਕੋਟ ਨੂੰ, ਇਸੇ ਸੜਕ ਦੇ ਉੱਪਰ ਕੋਈ 5-4 ਕਿਲੋਮੀਟਰ ਦੀ ਦੂਰੀ ਤੇ ਪਿੰਡ ਕੋਟ ਸਦਰ ਖਾਂ, ਬ੍ਰਹਮ ਕੇ ਪਿੰਡ ਮਸੀਤਾਂ, ਇਹ ਪਿੰਡ ਇਧਰਲੀ ਸਾਈਡ ਆ ਜਾਂਦੇ ਆ, ਥੋੜੀ ਥੋੜੀ ਦੂਰੀ ਤੇ ਆ। ਅੱਜ ਤਰੀਕ 10 ਜੂਨ ਨੂੰ ਆਪਾਂ ਵੀਡੀਓ ਬਣਾ ਰਹੇ ਆ, ਸਮਾਂ ਕੋਈ ਮਾਰਨਿੰਗ ਦੇ 9 ਵਜੇ ਦਾ। ਸੋ ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਇਸ ਕਿੱਲੇ ਤੇ ਆ ਰਿਹਾ ਤੇ ਆਪਣੀ ਇੱਕ ਟਾਈਮ, ਦੋ ਟਾਈਮ, ਚਾਹੇ ਤਿੰਨ ਟਾਈਮ ਚੋ ਕੇ ਤਸੱਲੀ ਆਪਣੀ ਯਕੀਨੀ ਬਣਾ ਲਿਓ, ਕਿਉਂਕਿ ਮਾਲ ਇਸੇ ਤਰ੍ਹਾਂ ਹੀ ਅੱਗੋਂ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ, ਵਪਾਰ ਲੈਣ ਦਾ ਕੰਮ ਆ। ਬਾਕੀ ਪੂਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਫੁੱਲ ਜਾਣਕਾਰੀ ਆ ਉਹ ਸਾਰੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸੋਨੂ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਮਹਾਰਾਜ?
ਵਧੀਆ ਜੀ ਵਧੀਆ।
ਲੈ ਵੀ ਸੋਨੇ, ਉਦਣ ਇੱਕ ਆਪਾਂ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਤਿੰਨ ਕ ਡੰਗਰ ਆਪਾਂ ਦਿਖਾਏ ਸੀ।
ਹਾਂਜੀ ਹਾਂਜੀ, ਛੋੜ ਤੇ ਵੇਚ ਗਏ ਸੀ ਜੀ।
ਮਾਲ ਚੜ੍ਹਦੀ ਕਲਾ ਹੀ ਹੋ ਗਈ ਫਿਰ ਸੋਨੇ।
ਹਾਂਜੀ ਹਾਂਜੀ, ਮਾਲ ਹੀ ਬਹੁਤ ਚੰਗਾ ਸੀ।
ਮਾਲ ਵੀ ਸਾਫ ਸੁਥਰਾ ਸੀ ਤੇ ਬਾਕੀ ਮੈਨੂੰ ਲੱਗਦਾ ਮਾਲ ਵੀ ਚੰਗੀ ਕੀਮਤ ਵਾਲਾ ਸੀਗਾ।
ਹਾਂਜੀ ਹਾਂਜੀ ਬਾਈ ਜੀ।
ਬਾਕੀ ਜਿਹੜੀ ਪਹਿਲੇ ਨੰਬਰ ਤੇ ਇੱਕ ਮੱਝ 15 16 16 ਲੀਟਰ ਤੋਂ ਵੀ ਚੱਲਣ ਵਾਲੀ ਸੀ।
ਹਾਂਜੀ ਹਾਂਜੀ।
ਅੱਜ ਫਿਰ ਕਿਹੋ ਜਿਹੇ ਐਨੀਮਲ ਲੈ ਕੇ ਹਾਜ਼ਰ ਹੋਏ ਜੇ?
ਅੱਜ ਵੀ ਬਹੁਤ ਟੌਪ ਤੋਂ ਟੌਪ ਆਈ।
ਇੱਕ ਤੁਸੀਂ ਦੱਸਣ ਡਏ ਜੇ ਵੀ ਤਕਰੀਬਨ ਕੋਈ 17 ਸੀਰੀ ਮੈਂ ਆਪਣੇ ਕੋਲ ਮੌਜੂਦ ਆ ਮੌਕੇ ਤੇ।
ਹਾਂਜੀ ਹਾਂਜੀ, ਕੋਈ ਭਾਵੇਂ ਆਪਣੇ ਟਾਈਮ ਘਰੇ ਚਾਰ ਟਾਈਮ ਚੋਲੇ।
ਠੀਕ ਹੈ ਵੀਰੇ। ਸੋ ਸ਼ੁਰੂਆਤ ਕਿਸਾਨ ਵੀਰੋ ਕਰਾਂਗੇ, ਤਕਰੀਬਨ ਕੋਈ 16 17 ਸੀਰੀ ਅੱਜ ਮੱਝ ਵੀ ਹਾਜ਼ਰ ਆ, ਜਿਹੜੀ ਮੌਕੇ ਤੇ ਮੈਨੂੰ ਲੱਗਦਾ ਵੀ ਸ਼ਾਇਦ ਦੁੱਧ ਤੇ ਚੱਲਣ ਡਈ ਆ। ਸੋ ਸ਼ੁਰੂਆਤ ਸੋਨੇ ਇੱਥੋਂ ਪਹਿਲੇ ਨੰਬਰ ਤੇ ਕਰ ਲਾ। ਆਹ ਆਪਣੇ ਕੋਲ ਝੋਟੀ ਆ, ਕਿੰਨਵਾਂ ਸੂਆ ਸੂਈ ਆ?
ਆ ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ।
ਹਾਂਜੀ, ਕੋਈ ਇਹਨੂੰ ਹੋ ਗਏ 5-6 ਦਿਨ ਹੋ ਗਏ ਆ ਜੀ।
ਅੱਜ ਕਿੰਨਾ ਸਮਾਂ ਕਿੰਨਾ ਹੋ ਗਿਆ? 5-6 ਕੁ ਦਿਨਾਂ ਦੀ ਸੂਈ ਆ। ਮਗਰ ਬੱਚਾ ਕੀ ਇਹਦੇ?
ਹਾਂਜੀ ਹਾਂਜੀ, ਮਗਰ ਕੱਟੀ ਆ ਜੀ।
ਲਓ ਜੀ, ਮਗਰ ਕੱਟੀ ਫੀਮੇਲ ਕਾਫ। ਇਧਰ ਬੱਚਾ ਤੁਹਾਨੂੰ ਦਿਖਾ ਦਈਏ ਆਪਾਂ, ਇਹ ਬੱਚਾ ਜੇ ਮਗਰ, ਠੀਕ ਆ ਜੀ, ਫੀਮੇਲ ਕਾਫ। ਸੋਨੇ ਬੋਲੇ ਤੋਂ ਬਾਹਰ ਦੁੱਧ ਤੇ ਚੱਲਣ ਡਈ ਆ, ਕਿੰਨਾ ਕੁ ਦੁੱਧ?
ਆ ਦੁੱਧ ਤੇ ਆ ਗਈ ਆ ਜੀ।
ਕਿੰਨਾ ਕੁ ਦੁੱਧ?
12-13 ਕਿਲੋ ਹੋਵੇਗਾ ਜੀ।
12-13 ਕਿਲੋ।
ਹਾਂਜੀ ਹਾਂਜੀ।
ਲਓ ਜੀ, 12-13 ਕਿਲੋ ਦੋਸਤੋ ਦੁੱਧ ਇਸ ਝੋਟੀ ਦੇ ਥੱਲੇ ਹਾਜ਼ਰ ਆ, ਜਿਹੜਾ ਬਿਲਕੁਲ ਆਪਾਂ ਮਤਲਬ ਗੱਲ ਕਰਦੇ ਆ ਵੀ ਜਿਹੜਾ ਕਿਸੇ ਭਰਾ ਨੂੰ ਇੱਥੇ ਚਵਾ ਹੀ ਦੇਣਾ।
ਹਾਂਜੀ ਹਾਂਜੀ, ਦੁੱਧ ਚ ਨਾ ਬਾਈ ਝੂਠ ਨਿਕਲੇਗਾ।
ਆ ਠੀਕ ਹੈ, ਚੰਗੀ ਗੱਲ ਆ। ਉਮੀਦ ਇਹੋ ਹੀ ਆ ਹੁੰਦੀ ਆ ਵੀ ਆਪਣੇ ਸੋਨੇ ਵੀ ਜੋ ਚੀਜ਼ ਦੱਸ ਰਹੇ ਆ
ਬਾਈ ਉਹੀ ਨਿਕਲੇਗੀ।
ਹਾਂ ਉਹੀ ਨਿਕਲੇ, ਕਿਉਂਕਿ ਦੂਰੋਂ ਨੇੜਿਓਂ ਕਿਸੇ ਭਰਾ ਨੇ ਆਉਣਾ, ਸੱਜਣ ਨੇ ਆਉਣਾ ਤੇ ਖਰਾਬ ਨਾ ਹੋਵੇ ਕੋਈ, ਹਨਾ।
ਹਾਂਜੀ ਹਾਂਜੀ ਵੀਰ ਜੀ।
ਲਓ ਵੀ 12-13 ਕਿਲੋ ਦੋਸਤੋ ਇਹਦੇ ਥੱਲੇ ਹੁਣ ਇਸ ਵਕਤ ਦੁੱਧ ਹਾਜ਼ਰ ਆ। ਦੂਜਾ ਸੂਆ ਝੋਟੀ ਆ, ਖੋਲ ਕੇ ਤੋੜ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਨੇ ਆ। ਸੋ ਚਵਾਈ ਬਾਕੀ ਸੋਨੇ ਅਗਲੇ ਪਿਛਲੇ ਥਣਾਂ ਦੀ ਬਰਾਬਰ।
ਮੈਂ ਆ ਨਾ ਬਾਈ, ਭਾਵੇਂ ਕੋਈ ਜਵਾਕ ਝੋਲੇ, ਆਪਣੇ ਪਸ਼ੂ ਚਵਾਈ ਚ ਨਾ ਮਾੜਾ ਹੋਵੇਗਾ।
ਠੀਕ ਹੈ ਜੀ, ਠੀਕ ਆ। ਸੋ ਤੋਰ ਲਿਆ ਜੇ ਸੋਨੇ ਵੀਰ।
ਹਟ।
ਲਓ ਜੀ, ਠੀਕ ਆ ਜੀ। ਸੋ ਚਵਾਈ ਚੰਗੀ ਦੱਸ ਰਿਹਾ ਵੀਰ। ਬਾਕੀ ਦੋਸਤੋ ਕੱਦ ਹਾਈਟ ਮੀਡੀਅਮ, ਸਿੰਗਲ ਹੱਡੀ ਤੇ ਪਤਲੇ ਪਿੰਡੇ ਦੇ ਵਿੱਚ ਆ ਕਰਮਾਂ ਵਾਲੀ। ਨਖੇੜ ਆਪਸੀ ਥਣਾਂ ਦਾ ਬਹੁਤ ਵਧੀਆ। ਸੋ ਮੁੱਠੀ ਮੁੱਠੀ ਰੋਗ ਰੋਗੀ ਥਣ।
ਚਵਾਈ ਚੂਈ ਦੀ ਤਾਂ ਜੀ ਭਾਵੇਂ ਮੋਗਾ ਹੀ ਆ ਜੀ।
ਹਾਂ, ਮਾਲ ਵੀ ਤਕਰੀਬਨ ਸੋਨੇ ਮੈਨੂੰ ਲੱਗਦਾ ਵੀ ਉਧਰ ਦਾ ਹੀ ਆਪਣੇ ਮੁਕਤਸਰ ਵਾਲੀ ਸਾਈਡ ਦਾ ਹਨਾ।
ਹਾਂਜੀ ਹਾਂਜੀ ਵੀਰ ਜੀ।
ਮਾਲ ਦੇ ਵੈਸੇ ਚਿਹਰੇ ਮੋਹਰੇ ਤੋਂ, ਬਾਕੀ ਬਾਡੀ ਬੂਡੀ ਸਟਰਕਚਰ ਤੋਂ ਪਤਾ ਲੱਗ ਜਾਂਦਾ। ਸੋ ਬਾਕੀ ਦੁੱਧ ਖਾਸਾ ਚੰਗਾ ਦੋਸਤੋ ਇਸ ਝੋਟੀ ਦੇ ਥੱਲੇ। ਸਟਾਰਟਿੰਗ ਆਪਾਂ ਕਹਿ ਸਕਦੇ ਹਾਂ ਹਜੇ ਕਰਮ ਵਾਲੀ ਨੇ ਮੈਲੇ ਤੋਂ ਚੱਲਣਾ ਹੈ। ਉਸ ਤੋਂ ਬਾਅਦ ਕੋਈ ਮਹੀਨੇ 25 ਦਿਨਾਂ ਤੇ ਪਸ਼ੂ ਜਿੰਨਾ ਵੀ ਦੁੱਧ ਚਵਾਉਣਾ ਪੂਰੇ ਪੀਕ ਤੇ ਚੱਲਦਾ। ਸੋ ਬਾਕੀ ਹਵਾਨੇ ਚੱਡੇ ਦੀ ਤੁਸੀਂ ਵੇਖੋ, ਸਾਫ ਸੁਥਰੀ, ਬਹੁਤ ਵਧੀਆ। ਸੋਨੇ ਕੀ ਡਿਮਾਂਡ, ਕੀ ਮੁੱਲ ਕਰਦਾ ਵੀਰ ਝੋਟੀ ਦਾ?
ਇਹਦਾ 1,25,000 ਹੈ ਜੀ।
1,25,000।
ਹਾਂਜੀ ਹਾਂਜੀ, ਮਾਣ ਤਾਨ ਕਰ ਦਿੰਦੇ ਆ।
ਕਿੰਨਾ ਕੁ ਹੋ ਜੂ ਮੌਕੇ ਤੇ ਹੋਊਗਾ ਇਹ?
1,20,000 ਦੀ ਦੇ ਦਾਂਗੇ ਜੀ।
1,20,000।
ਹਾਂਜੀ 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 ਹਾਂਜੀ, ਤੁਹਾਡੇ ਸਾਹਮਣੇ ਹੀ ਆ ਜੀ, ਐਡੀ ਮੈਂ ਕਿਹੜਾ ਦੇ ਦੇਗਾ।
ਬਾਕੀ ਆਏਗਾ ਤਾਂ ਫੇਰ ਵੇਖ ਲਈ, ਜਿਵੇਂ ਖੁਸ਼ੀ ਜੀ ਨਾਲ ਕਰਦਾ ਹੁੰਦਾ ਨਾ
ਬਸ ਤੁਹਾਡੇ ਸਾਹਮਣੇ ਖੁਸ਼ੀ ਏ।
ਆ ਬਸ। ਲਓ ਵੀ 1,20,000 ਦੇ ਵਿੱਚੋਂ ਦੋਸਤੋ ਮਾਣ ਤਾਨ ਹੋਊਗਾ, ਛੋਟ ਛੱਪਾ ਹੋਊਗਾ। ਡਿਮਾਂਡ 25 ਕਰਾ ਲਓ ਜਾਂ ਕੁਝ ਵੀ ਕਰਾ ਲਓ, ਠੀਕ ਆ ਜੀ। ਬਾਕੀ ਥਣ ਬਹੁਤ ਵਧੀਆ, ਸਪੇਸ ਗੈਪ ਚੰਗਾ, ਬਹੁਤ ਖੂਬਸੂਰਤ ਝੋਟੀ ਆ।
ਚਵਾਈ ਚੂਈ ਦੀ ਓਕੇ ਆਈ।
ਸੋ ਬਾਕੀ ਆਪਣਾ ਤੁਸੀਂ ਸੌਦਾ ਰਲਾ ਸਕਦੇ, ਠੀਕ ਆ ਜੀ। 1,20,000। ਇਸ ਤੋਂ ਬਾਅਦ ਇੱਕ ਸੋਨੇ ਆਪਣੇ ਕੋਲ ਸੈਕਿੰਡ ਨੰਬਰ ਤੇ ਇੱਧਰ ਮੱਝ ਖੜੀ ਆ ਵੱਡੀ ਹਾਈਟ ਕੱਦ ਦੇ ਵਿੱਚ, ਤੇ ਇਹ ਵੀ ਚੰਗੇ ਦੁੱਧ ਤੇ ਚੱਲਣ ਡਈ ਆ।
ਹਾਂਜੀ ਬਾਈ ਜੀ। ਮੈਂ ਨਾ ਬਾਈ ਕੋਈ ਲੇਖਾ ਹੀ ਨਹੀਂ।
ਇਸ ਵਕਤ ਕਿੰਨਾ ਦੁੱਧ ਇਹਦੇ ਥੱਲੇ
ਇਹਦੇ ਥੱਲੇ ਬਾਈ ਹੁਣ ਆਪਾਂ ਜਿਹੜਾ 15-16 ਕਿਲੋ ਖੁੱਲਾ ਡੁੱਲਾ ਹੋਵੇਗਾ, ਉੱਥੇ ਤਾਂ ਆਪਾਂ ਚੋਗੇ ਲਿਆਂਦਾ 18 ਕਿਲੋ, ਆਪਣੇ ਕੋਲ ਰਾਤ ਹੀ ਆਈ ਏ।
ਜਿਹੜਾ ਚਵਾ ਦਈਏ? ਹਾਂਜੀ
ਮੈਂ
ਠੀਕ ਆ। ਵੀ ਅੱਜ ਆਪਾਂ 15 ਚਵਾ ਦਾਂਗੇ ਜਾਂ 16 ਜਾਂ 15 ਤੋਂ ਬਾਹਰ?
15-16 ਕਿਲੋ ਦੁੱਧ ਖੁੱਲਾ ਡੁੱਲਾ ਹੋਵੇਗਾ ਜੀ ਆਪਣੇ ਕੋਲ।
ਵੀ 15 ਤੋਂ ਅੰਦਰ ਬਾਹਰ ਨਹੀਂ ਹੁੰਦਾ।
ਹਾਂਜੀ ਹਾਂਜੀ, 15 ਤੋਂ ਘੱਟ ਨਾ ਨਿਕਲੇਗਾ।
ਅੱਜ ਸਮਾਂ ਕਿੰਨਾ ਹੋ ਗਿਆ ਨੂੰ ਸੂਈ ਨੂੰ?
ਸੂਈ ਨੂੰ ਕੋਈ ਹੋ ਗਿਆ ਜੀ, ਕੋਈ ਹਫਤਾ ਹੋ ਗਿਆ।
ਲਓ ਵੀ ਇੱਕ ਹਫਤਾ ਦੋਸਤੋ ਸਮਾਂ ਹੋ ਗਿਆ ਤੇ 15 ਕਿਲੋ ਸੋਨੂਆਂ ਦਾ ਵੀ ਆਪਾਂ ਦੁੱਧ ਚਵਾ ਕੇ ਤੋਰਾਂਗੇ ਕਿਸੇ ਭਰਾ ਨੂੰ। ਸੋ ਬਾਕੀ ਦੀਨ ਡੌਲ ਸਰੀਰਕ ਬਣਤਰ ਤੁਸੀਂ ਮੈਂਹ ਦੀ ਚੈੱਕ ਕਰ ਲਓ।
15 ਤੋਂ ਪਲੱਸ ਹੀ ਹੋਵੇਗਾ।
ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ, ਕੋਈ ਛੋਟੀ ਇਹ ਮੱਝ ਨਹੀਂ ਗੀ।
ਮਗਰ ਵੀ ਕੱਟੀ ਆਈ।
ਮਗਰ ਵੀ ਕੱਟੀ ਫੀਮੇਲ ਕਾਫ।
ਹਾਂਜੀ ਹਾਂਜੀ, ਉਹ ਬੈਠਾ ਜੀ।
ਬੱਚਾ ਇਹਦਾ ਸੋਨੇ ਕਿਹੜੇ ਪਾਸੇ ਆ? ਲਓ ਵੀ ਆਹ ਬੱਚਾ ਜੇ ਮਗਰ। ਕਿੰਨੇ ਦਿਨ ਦੱਸੇ ਸੂਈ ਨੂੰ?
ਇਹਨੂੰ ਹਫਤਾ ਹੋ ਗਿਆ ਜੀ।
ਬਾਕੀ ਕੱਟੀ ਵੀ ਪੂਰੀ ਜੰਮੀ ਪਲੀ ਆ।
ਮੈਂ ਨਾ ਬਾਈ ਕੱਟੀ ਨੂੰ ਉਹਨਾਂ ਦੁੱਧ ਬਹੁਤ ਛੱਡਿਆ।
ਹਾਂ ਠੀਕ ਆ। ਤੇ ਲਿਆਓ ਵੀਰ ਸੋਨੇ ਕੱਢ ਕੇ ਬਾਹਰ ਦਿਖਾ ਦਿਆ ਜੀ। ਸੋ ਹਫਤੇ ਕੁ ਦੀ ਕਿਸਾਨ ਵੀਰੋ ਇਹ ਮੱਝ ਸੂਈ ਆ। ਸੂਬਿਆਂ ਦੇ ਵਿੱਚ ਕੋਈ ਤੀਜਾ ਮੰਨ ਕੇ ਵੀ ਤੁਸੀਂ ਸੌਦਾ ਕਰ ਲਿਆ ਜੀ। ਤੇ ਵਜਨ weight ਤੁਹਾਡੇ ਸਾਹਮਣੇ ਆ, ਫੁੱਲ ਵਜਨ weight ਆ ਤੇ ਇੱਕ ਰੰਗ ਆ ਬਿਲਕੁਲ ਜੈਡ ਬਲੈਕ ਆ। ਆਹ ਦੇਖੋ। ਤੇ ਬਾਕੀ ਸੋਨੇ ਗਾੜ ਪਿਛਾੜ ਅਗਲੇ ਪਿਛਲੇ ਥਣਾਂ ਦੀ ਪੂਰੀ ਬਰਾਬਰ।
ਮੈਂ ਨਾ ਬਾਈ ਚਵਾਈ ਦੀ ਤਾਂ ਇੰਨੀ ਪੋਲੀ ਹੈ ਨਾ, ਕੋਈ ਲੇਖਾ ਹੀ ਨਹੀਂ। ਇਧਰ।
ਥੋੜਾ ਸੰਭਲ ਕੇ ਥੋੜਾ ਨਾ।
ਚਵਾਈ ਹੋਣੀ ਹੈ ਜੇ ਬਾਕੀ ਇਹਨਾਂ ਦੀ?
ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ, ਮਾਰਨਿੰਗ ਦਾ ਟਾਈਮ ਆ, ਚਵਾਈ ਰੋਕੀ ਸੀਗੀ, ਠੀਕ ਆ ਜੀ। ਭਰੇ ਥਣ ਜਿਹੜੇ ਪਸ਼ੂ ਤੁਹਾਨੂੰ ਦਿਖਾਉਣੇ ਸੀਗੇ। ਤੇ ਬਾਕੀ ਮੇਰਾ ਭਰਾ ਟਾਈਮ ਤੋਂ ਟਾਈਮ ਕੋਈ ਵੀ ਇੱਥੇ ਵਿਜ਼ਿਟ ਕਰਕੇ ਆਪਣੀ ਚੋ ਸਕਦੇ ਹੋ ਤੁਸੀਂ।
ਮੈਂ ਨਾ ਬਈ ਚਵਾਈ ਦੀ ਤਾਂ ਇੰਨੀ ਖਰੀ ਹੈ ਨਾ, ਕੋਈ ਲੇਖਾ ਹੀ ਨਹੀਂਗਾ ਬਈ।
ਹਾਂ, ਸੋ 15 ਕਿਲੋ ਦੁੱਧ ਹਫਤੇ ਦੀ ਸੂਈ ਦੇ ਥੱਲੇ ਇਸ ਵਕਤ ਹਾਜ਼ਰ ਆ। ਤੇ ਬਾਕੀ ਤੁਹਾਨੂੰ ਥੋੜਾ ਜਿਹਾ ਆਪਾਂ ਦਿਖਾ ਦਿੰਦੇ, ਇੱਕ ਬਹਿਣੀ ਵਾਲੀ ਸਾਈਡ ਤੋਂ ਚੈੱਕ ਕਰ ਲਓ ਤੁਸੀਂ, ਠੀਕ ਆ ਜੀ।
15 ਤੋਂ ਪਲੱਸ ਹੀ ਹੋਵੇਗਾ ਜੀ।
ਆਹ ਥਣ ਦਾ ਸਾਈਜ਼ ਆ, ਸ਼ੇਪ ਆ। ਸੋ ਚੱਡਾ ਨਾਰਮਲੀ ਇੱਕ ਤੁਹਾਨੂੰ ਸ਼ੋਅ ਕਰਦਾ ਪਿਆ, ਵਿਖਾਲੇ ਵਖੂਲੇ ਤੋਂ ਪਤਾ ਲੱਗ ਜਾਂਦਾ ਪਸ਼ੂ ਤੋਂ, ਠੀਕ ਆ ਜੀ, ਵੀ ਦੁੱਧ ਜੇ 15 ਕਿਲੋ ਗਿਆ ਤੇ ਵਿਖਾਲਾ ਕਰਮ ਵਾਲੀ ਭਾਵੇਂ 16 17 ਦੇ ਕਰਦੀ ਆ, ਗਾੜ ਜ਼ਿਆਦੀ ਆ, ਅਗਾਂਹ ਜ਼ਿਆਦੀ ਧੱਕ ਹੈਗੀ ਆ। ਸੋ ਬਾਕੀ ਦੁੱਧ ਕਰਮ ਵਾਲੀ ਥੱਲੇ 15 ਕਿਲੋ ਹੀ ਹੋਊਗਾ, ਠੀਕ ਆ ਜੀ।
ਦੁੱਧ ਬਹੁਤ ਆ ਜੀ।
ਆਹ ਦੇਖੋ, ਠੀਕ ਹੈ। ਓਕੇ, ਸੋਨੂੰ ਕੀ ਮੁੱਲ ਕੀ ਡਿਮਾਂਡ ਕਰਤੀ?
ਇਹਦਾ 1.5 ਲੱਖ ਆ ਜੀ।
1.5 ਲੱਖ।
ਹਾਂਜੀ ਹਾਂਜੀ।
ਲੈਣ ਦੇਣ ਵਾਲਾ ਕੀ ਰਹੂਗਾ ਵੀ? ਹਾਂ ਨਾ
ਇਹਦਾ ਹਾਂ ਨਾ 1,45,000 ਦੀ ਦਵਾਂਗੇ।
1.45 ਦੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ।
ਬਾਈ ਨਾਰਮਲੀ ਮੈਂ 20 ਕਿਲੋ ਦੁੱਧ ਦੇਣਾ, ਜੇ ਮੈਂ ਨਾ 20 ਕਿਲੋ ਦੁੱਧ ਹੋਵੇ ਆਪਾਂ ਨੂੰ ਅਗਲਾ ਬੰਦਿਆਂ ਹੀ ਖਿਲਾਰ ਲੇ।
ਹਾਂ, ਨਹੀਂ ਦੁੱਧ ਵਾਲੀ ਮੈਂ ਦੁੱਧ ਵਾਲੀ ਸਟਾਰਟਿੰਗ ਦੱਸਿਆ ਚੰਗੀ ਆ। ਮਾੜਾ ਸੋਨੂੰ 28 ਬੱਚਾ ਦਿਖਾ ਦਈਏ। ਸੋ 20 ਕਿਲੋ ਸੋਨੂੰ ਉਹਦਾ ਵੀ ਦੁੱਧ ਚਵਾਉਣਾ ਚਾਹੀਦਾ ਕਿ ਸੇਵਾ ਦੋਸਤੋ, ਬਟ ਇੱਥੋਂ ਜਿਹੜਾ ਚੋਗੇ ਲੈ ਕੇ ਜਾਓਗੇ ਉਹ 15 ਕਿਲੋ 16 ਕਿਲੋ ਦੁੱਧ ਆ।
ਵੇਖੋ ਜੀ ਕੱਟੀ ਕਿੱਡੀ ਚੰਗੀ ਮਗਰ।
ਸੋ ਜਿੱਡੀ ਮਦਰ ਦਾ ਢਾਂਚਾ, ਜਿੱਡੀ ਇਹਦੀ ਮਾਂ ਕੱਦ ਕਾਠ ਦੇ ਵਿੱਚ, ਸੋ ਬੱਚਾ ਵੀ ਤੁਸੀਂ ਵੇਖੋਗੇ ਵੀ ਹਫ਼ਤੇ ਕੁ ਦੀ 8-7 ਕੁ ਦਿਨਾਂ ਦੀ ਇਹ ਜਿਹੜੀ ਕੱਟੀ ਆ ਫੀਮੇਲ ਕਾਫ, ਬੱਚਾ ਅੱਜ ਹੀ ਤਕਰੀਬਨ ਕੋਈ 15 18 ਜਾਂ 20 ਦਿਨਾਂ ਦਾ ਬੱਚਾ ਲੱਗਣ ਡਿਆ, ਠੀਕ ਆ।
ਦੁੱਧ ਬਾਈ ਆਪਾਂ ਤਾਂ ਬਹੁਤ ਛੱਡਦੇ।
ਸੋ ਚੰਗੀ ਕੱਟੀ ਆ, ਬਾਕੀ ਚਵਾਈ ਚੰਗੀ ਆ, ਇੱਕ ਰੰਗ ਆ ਬਿਲਕੁਲ ਜੈਡ ਬਲੈਕ ਤੇ 1.45 ਦੀ ਕਿਸਾਨ ਵੀਰੋ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ। ਸੋ ਤੀਜਾ ਸੂਆ ਇਹ ਮੈਂਹ ਸੂਈ ਆ। ਇਸ ਤੋਂ ਬਾਅਦ ਇੱਕ ਆਪਣੇ ਕੋਲ ਸੋਨੂੰ ਇੱਧਰ ਤੀਜੇ ਨੰਬਰ ਤੇ ਮੱਝ ਆ ਗਈ ਆ, ਝੋਟੀ ਆ ਤਕਰੀਬਨ।
ਹਾਂਜੀ।
ਇਹ ਕਿੰਨਵਾਂ ਸੂਆ?
ਆ ਦੂਜਾ ਸੂਆ ਸੂਈ ਆ ਜੀ।
ਦੂਜਾ ਸੂਆ। ਸੋ ਕੱਦ ਹਾਈਟ ਕਿਸਾਨ ਵੀਰੋ ਫੁੱਲ ਵੱਡੀ ਆ।
ਹਾਂਜੀ।
ਜਿਹੜਾ ਐਨੀਮਲ ਆਪਾਂ ਵੱਡਾ ਕਹਿੰਦੇ ਆ ਉਹ ਫੁੱਲ ਹੀ ਵੱਡਾ ਹੁੰਦਾ, ਠੀਕ ਆ ਜੀ। ਜਿਹੜੀ ਮੀਡੀਅਮ ਉਹਨੂੰ ਮੀਡੀਅਮ ਕਿਹਾ ਜਾਊਗਾ। ਤੇ ਦੂਜਾ ਸੂਆ ਤੇ ਇਹਨੂੰ ਅੱਜ ਕਿੰਨੇ ਕੁ ਟਾਈਮ?
ਆ ਕੱਲ ਸੂਈ ਆ ਸ਼ਾਮੀ ਪਈ।
ਆਪਣੇ ਘਰ ਹੀ?
ਹਾਂਜੀ ਹਾਂਜੀ।
ਠੀਕ ਆ ਜੀ। ਕੱਲ ਸ਼ਾਮੀ ਸੂਈ ਹੈ, ਜੇਰ ਜੂਰ ਪਾਤੀ ਪ੍ਰੋਪਰ।
ਜੇਰ ਜੂਰ ਦੀ ਓਕੇ ਆ ਜੀ।
ਠੀਕ ਹੈ ਵੀਰੇ। ਤੇ ਮਾਰਨਿੰਗ ਕੱਲ ਸ਼ਾਮੀ ਚਵਾਈ ਕੀਤੀ ਹੈ ਤੇ ਅੱਜ ਮਾੜਾ ਮੋਟਾ ਅੱਜ ਕੀਤੀ ਹੈ ਕਿ ਨਹੀਂ ਰੋਕੀ ਹੈ?
ਹਾਂ ਬਾਈ 8-9 ਕਿਲੋ ਬੋਲੇ ਤੋਂ ਸਟਾਰਟਿੰਗ ਏ।
8-9 ਕਿਲੋ।
ਹਾਂਜੀ ਹਾਂਜੀ।
ਲਓ, ਸੋ 8-9 ਕਿਲੋ ਦੋਸਤੋ ਬੋਲੇ ਤੋਂ ਸਟਾਰਟਿੰਗ ਆ।
ਝੋਟੀ ਬਹੁਤ ਚੰਗੀ।
ਝੋਟੀ ਦੀ ਹਾਈਟ ਕੱਦ ਮੇਰਾ ਭਰਾ ਚੈੱਕ ਕਰੋ, ਫੁੱਲ ਵੱਡੀ ਹਾਈਟ ਕੱਦ ਆ। ਬਾਕੀ ਪਲੀ ਪਲੀਤੀ ਪੂਰੀ ਆ ਤੇ ਇੱਕ ਰੰਗ ਆ।
ਹਾਂਜੀ ਹਾਂਜੀ।
ਮੱਥੇ ਤੋਂ ਜੇਕਰ ਆਪਾਂ ਤੁਹਾਨੂੰ ਇੱਕ ਗਿਣਾਉਣਾ ਹੋਵੇ, ਮੱਥੇ ਤੋਂ ਲੈ ਕੇ ਤੇ ਪੂਛ ਦੇ ਬਿਲਕੁਲ ਐਂਡ ਤੱਕ, ਸਿਰੇ ਤੱਕ।
ਚਾਰੂ ਚੂਰੂ ਬਹੁਤ ਆਈ ਆ ਤੁਹਾਡੇ ਵੇਖ ਲਓ ਸਾਹਮਣੇ, ਜੋ ਆਂਦੀ ਮੈਨੂੰ ਸਭ ਮਨਜ਼ੂਰ ਹੈ।
ਠੀਕ ਆ, ਐਨ ਪੋਲੀ ਨਿਕਲੀ ਜੋਨ ਚਾਣ।
ਮੈਂ ਨਾ ਚੁਆਈ ਦੀ ਤਾਂ ਬਾਈ ਮੁੱਕ ਗਈ।
ਠੀਕ ਹੈ ਵੀਰੇ। ਸੋ ਚਵਾਈ ਪੋਲੀ ਆ ਦੋਸਤੋ, ਬਾਕੀ ਸ਼ਕੀਨ ਦੀ ਥਾਂ ਸ਼ਕੀਨ ਵੀ ਆ ਝੋਟੀ।
ਨੋਰਮਲੀ ਬਾਈ ਝੋਟੀ 15-16 ਕਿਲੋ ਦੁੱਧ ਦੇਵੇਗੀ।
ਆ ਚਲੋ ਚਾਹੀਦਾ ਝੋਟੀ ਨੂੰ।
ਮੈਂ ਨਾ ਬਾਈ ਤੁਹਾਡੇ ਸਾਹਮਣੇ ਸੂ ਕੇ ਮਾੜੀ ਕੁੱਖ ਸੱਟੀ ਨਹੀਂ ਤੇ ਪਰਵਾਹ ਹੀ ਨਹੀਂ।
ਹਾਂ, ਸੋ ਸੂ ਸਵਾ ਕੇ ਇੱਕ ਵਾਰੀ ਪਸ਼ੂ ਕਿਸਾਨ ਵੀਰੋ ਥੋੜੀ ਜਿਹੀ ਤਹਿ ਜੀ ਲਾ ਹੀ ਜਾਂਦੇ ਆ, ਠੀਕ ਆ ਜੀ, ਜਿੱਡਾ ਮਰਜ਼ੀ ਰਾਜੀ ਹੋਵੇ। ਤੇ ਫਿਲਹਾਲ ਤੁਸੀਂ ਚੱਡੇ ਲੇਵੇ ਦੀ ਬਣਤਰ ਚੈੱਕ ਕਰੋ, ਇੱਕ ਸਾਰ ਪੱਧਰ ਲੇਵਾ, ਬੈਕ ਸਾਈਡ ਤੋਂ ਕੋਈ ਬਾਈ ਨਹੀਂਗਾ, ਕੋਈ ਵਲਸ਼ਲ ਨਹੀਂ ਹੈਗਾ ਨੱਕੇ ਨੁੱਕੇ ਦਾ, ਠੀਕ ਆ ਜੀ। ਇੱਕ ਸਾਰ ਪੱਧਰ ਲੇਵਾ।
ਤੇ ਕੱਦ ਵੱਡਾ ਝੋਟੀ ਦਾ, ਲੰਬਾਈ ਲੰਬੂਈ ਵੀ ਝੋਟੀ ਦੀ ਪੂਰੀ ਆ। ਸੋ 8-9 ਕਿਲੋ ਹਜੇ ਬੌਲਾ ਹੀ ਆ, ਕਿਉਂਕਿ ਹਜੇ ਕੱਲ ਦੀ ਸੂਈ ਏ। ਬੌਲੇ ਨੂੰ ਆਪਾਂ ਬੌਲੇ ਦੀ ਥਾਂ ਕਾਊਂਟ ਕਰੀਏ, ਬਾਕੀ ਦੁੱਧ ਕਰਮ ਵਾਲੀ ਚੰਗਾ ਚਵਾ ਜੂਗੀ।
ਬਾਈ ਬੌਲੀ ਬਣਦੀ ਏ।
ਜਿੱਡੀ ਕੁ ਹਾਈਟ ਕੱਦ ਆ ਕਰਮ ਵਾਲੀ ਦੀ, ਬਾਕੀ ਜਿੱਡਾ ਕੁ ਥਣ ਭਾਂਡਾ। ਆਹ ਦੇਖੋ। ਸੋ ਥਣਾਂ ਦੇ ਸਾਈਜ਼ ਦੀ ਗੱਲ ਕਰੀਏ ਦੋਸਤੋ, ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਸਾਈਜ਼ ਵਿੱਚ ਬਰਾਬਰ ਆ। ਤੇ ਬਾਕੀ ਥਣ ਤੁਹਾਡੇ ਸਾਹਮਣੇ ਆ। ਤੇ ਸੋਨੂੰ ਚਵਾਈ ਹਾਰਡ ਤੇ ਨਹੀਂ ਬਾਹਲੀ, ਘਰੂੜ ਤੇ ਨਹੀਂ ਜਿਵੇਂ
ਨਹੀਂ ਨਹੀਂ ਬਾਈ, ਜਿਵੇਂ ਕੋਈ ਮਰਜ਼ੀ ਚੋਵੇ, ਕੋਈ ਚੱਕਰ ਹੀ ਨਹੀਂ।
ਕੋਈ ਪੋਲੀ ਹੈ ਚੋਣ।
ਹਾਂਜੀ ਹਾਂਜੀ ਵੀਰ ਜੀ।
ਠੀਕ ਆ ਵੀਰੇ। ਤੇ ਇਹ ਸੋਨੂੰ ਕੀ ਮੁੱਲ, ਕੀ ਡਿਮਾਂਡ ਰਹੂਗੀ ਇਸ ਮੈਂ ਦੀ?
ਇਹਦਾ 1,45,000 ਰੁਪਇਆ ਜੀ।
1.45।
ਹਾਂਜੀ ਹਾਂਜੀ, ਮਾਣ ਤਾਣ ਕਰ ਦਾਂਗੇ।
ਬਾਕੀ ਕੋਈ ਸਹੀ ਸਹੀ ਕਰਕੇ ਦੇ ਦਈਏ, ਇੱਕੋ ਇੱਕ ਗੱਲ ਕਰਦੀ ਹੈ ਤੇ ਲੈਸ ਕਰਨੀ ਆ।
ਇੱਕੋ ਹੀ ਬਸ ਜੀ, 1,40,000 ਦੀ ਹਾਂ ਤੇ ਨਾ ਹੈ।
1.40 ਚੋਂ ਘੱਟ ਨਹੀਂ ਫਿਰ।
ਹਾਂਜੀ ਬਾਈ, ਭਾਵੇਂ ਕੋਈ ਵੇਚਣ ਵਾਲਾ ਵੀ ਲੈ ਜੇ, ਉਹ ਵੀ ਮੈਂ ਵੇਚ ਦੇਗਾ।
ਠੀਕ ਆ। ਲਓ ਵੀ ਸੋਨੂੰ ਆਂਦਾ ਵੀ 1.40 ਦੀ ਆਪਾਂ ਦੇਣੀ ਆ, ਇਹਦੇ ਵਿੱਚੋਂ ਕੋਈ ਜ਼ਿਆਦਾ ਘੱਟ ਗੁੰਜਾਇਸ਼ ਨਹੀਂ ਹੈਗੀ ਗੀ। ਬਾਕੀ ਚਲੋ ਮੌਕੇ ਤੇ ਮਾਣ ਤਾਣ ਉਹ ਮੌਕੇ ਤੇ ਹੁੰਦੇ ਰਹਿੰਦੇ ਆ।
ਹਾਂਜੀ ਹਾਂਜੀ।
ਬਾਕੀ ਝੋਟੀ ਵੱਡੀ ਆ, ਇੱਕ ਰੰਗ ਆ ਜੈਡ ਬਲੈਕ। ਸੋ ਮੱਥੇ ਤੋਂ ਆਪਾਂ ਤੁਹਾਨੂੰ ਇੱਕ ਵਾਰੀ ਫਿਰ ਲਾਗਿਓਂ ਚੈੱਕ ਕਰਾ ਦਈਏ। ਸੋ ਮੱਥੇ ਤੋਂ ਲੈ ਕੇ, ਠੀਕ ਆ ਜੀ, ਮੱਥੇ ਤੋਂ ਲੈ ਕੇ ਪੂਛ ਤੱਕ ਬਿਲਕੁਲ ਇੱਕ ਰੰਗ ਜੈਡ ਬਲੈਕ।
ਕੋਈ ਬਾਈ ਸਿੰਘ ਨਹੀਂ ਬਣਿਆ, ਕੋਈ ਕੁਛ ਨਹੀਂ ਗਾ ਬਣਿਆ।
ਸੋ ਮਗਰ ਵੀ ਇਹਦੇ ਕੱਟਾ ਮੇਲ ਕਾਫ ਆ ਮਗਰ ਪਿਆ ਹਨਾ।
ਕੱਟਾ ਹੀ ਕੱਟਾ। ਹਾਂਜੀ ਹਾਂਜੀ।
ਲੈ ਵੀ
ਉਹ ਵੀ ਬੋਲੇ ਨਾਲ ਰੱਜਿਆ ਜੀ।
ਹਾਂ, ਇਹ ਵੀ ਜੈਲਦਾਰ ਵਾਂਗੂ ਸੁੱਤਾ ਪਿਆ ਕਿ ਨਹੀਂ?
ਮੈਂ ਨਾ ਬਾਈ, ਆਪਾਂ ਨੂੰ ਹੁੰਦਾ ਫਲ ਦਾ ਮੇਨ ਮਸਲਾ।
ਆਹੋ ਠੀਕ ਆ। ਲੈ ਵੀ ਇਹ ਦੱਸੋ, ਅੱਜ ਵੀਰ ਸੋਨੂ ਦੇ ਕੋਲ ਐਨੀਮਲ ਨੇ, ਮੱਝਾਂ ਝੋਟੀਆਂ ਨੇ, ਵੱਡੀਆਂ ਨੇ, ਠੀਕ ਆ ਜੀ। ਤਕਰੀਬਨ ਚਲੋ ਸੋਨੂ ਵੀ ਮਾਣ ਦੇ ਨਾਲ ਕਹਿਣ ਡਿਆ ਵੀ ਕੋਈ 18 20 20 ਸਿਰੀਆਂ ਮੱਝਾਂ ਨੇ, ਜਿਹੜੀ ਹੋਣੀ 15 ਕਿਲੋ ਤੋਂ ਬਿਲਕੁਲ ਸਟਾਰਟਿੰਗ ਕੀਤੀ ਆ, ਹਫ਼ਤੇ ਕੁ ਦੀ ਸੂਈ ਆ ਮੱਝ। ਇਹ ਆਪਾਂ ਮੰਨ ਵੀ ਸਕਦੇ ਆ ਵੀ ਸੇਵਾ ਦੇ ਵਿੱਚ ਕਿਸੇ ਭਰਾ ਦੀ ਕੋਈ ਕਮੀ ਪੇਸ਼ੀ ਨਾ ਰਵੇ। ਬਾਕੀ ਮੱਝ ਆਪਦੇ ਵੱਲੋਂ ਆਂਦੀ ਵੀ ਮੈਂ ਕਹਿੰਦੀ ਘਵਾਉਂਦੀ ਆ, ਠੀਕ ਆ ਜੀ। ਦੁੱਧ ਚਵਾ ਜੂਗੀ ਕਰਮ ਵਾਲੀ ਚੰਗਾ। ਤੇ ਤਿੰਨੇ ਮੱਝਾਂ ਝੋਟੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਤੀਆਂ ਨੇ, ਵੱਡੀਆਂ ਨੇ, ਕੋਈ 12 13 12 13 13 14 ਲੀਟਰ ਤੋਂ ਸਟਾਰਟ ਹੋ ਕੇ ਕੋਈ 15 16 17 17 18 ਲੀਟਰ ਚਵਾਉਣ ਵਾਲੀਆਂ। ਸੋ ਇਹ ਅੱਜ ਸੋਨੂੰ ਮਾਲ ਸੀ ਆਪਣੇ ਕੋਲ ਵੀਰੇ ਤਿੰਨੇ ਨਗ।
ਹਾਂਜੀ ਹਾਂਜੀ ਵੀਰ ਜੀ।
ਤੇ ਨੰਬਰ ਇੱਕ ਕਰਦੇ ਸਾਂਝੇ ਵੀਰੇ।
8872218319, 8872218319।
ਠੀਕ ਹੈ ਜੀ। ਇਹ ਤਾਂ ਸੋਨੂੰ ਨੰਬਰ ਐਂ ਦੱਸਿਆ ਜਿਵੇਂ ਦੂਰਦਰਸ਼ਨ ਤੋਂ ਖਬਰਾਂ ਹੀ ਆਉਂਦੀਆਂ ਨੇ।
ਹਾਂਜੀ ਹਾਂਜੀ।
ਹੈ ਆਂਦਾ ਹਾਂਜੀ। ਲਓ ਵੀ ਅੱਜ ਵੀਰ ਸੋਨੂ ਦੇ ਕੋਲ ਆਪਣੀ ਵਿਸ਼ੇਸ਼ ਵਿਜ਼ਿਟ ਸੀਗੀ ਪਿੰਡ ਕੋਟ ਸਦਰ ਖਾਂ ਵੀਰ ਦਾ। ਧਰਮਕੋਟ ਵੀ ਇੱਥੋਂ ਥੋੜੀ ਦੂਰੀ ਤੇ ਕੋਈ 8-7 ਕਿਲੋਮੀਟਰ ਧਰਮਕੋਟ ਰਹਿ ਜਾਂਦਾ ਤੇ 5-4 ਕਿਲੋਮੀਟਰ ਇੱਥੋਂ ਕੋਟ ਈਸੇ ਖਾਂ। ਮੋਗਾ ਜ਼ਿਲ੍ਹਾ, ਧਰਮਕੋਟ ਤਹਿਸੀਲ। ਆਣ ਕੇ ਮੇਰਾ ਭਰਾ ਤਸੱਲੀ ਕਰ ਲਿਓ। ਮਖੂ ਤੋਂ 15-16 ਕਿਲੋਮੀਟਰ ਦੀ ਦੂਰੀ ਆ, ਜੀਰਾ ਵੀ ਕੋਈ 15-16 ਕਿਲੋਮੀਟਰ ਆ ਤੇ ਮੋਗਾ ਵੀ ਤਕਰੀਬਨ ਕੋਈ 12-14 ਕਿਲੋਮੀਟਰ ਦੀ ਦੂਰੀ ਤੇ ਆ। ਸੋ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਨਰਖ ਪਰਖ ਕਰੋ। ਸੋ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਇੰਨਾ ਸੀ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।